ਛੇ ਦਿਨਾਂ ਦੇ ਵਿੱਚ ਜਿਹੜੀ ਬੜੀ ਮੰਦਭਾਗੀ ਘਟਨਾ ਜੋ ਸਾਡੇ ਕਸ਼ਮੀਰ ਦੇ ਵਿੱਚ ਤੋਂ ਮੈਂ ਕਹਿ ਸਕਦਾ ਬੜੀ ਨਿੰਦਨਯੋਗ ਪਾਕਿਸਤਾਨ ਦੀ ਹਕੂਮਤ ਨੇ ਜੋ ਹਰਕਤ ਕੀਤੀ ਹੈ ਅਸੀਂ ਉਹਦੀ ਪੂਰ ਜੋਰ ਸਖਤ ਨਿਖੇਦੀ ਕਰਦੇ ਆਂ ਅੱਜ ਅਸੀਂ ਖਾਸ ਕਰਕੇ ਸਲੇਮ ਟਾਪਿਕ ਦਾ ਜਿਹੜਾ ਸਾਡਾ ਵਾੜ ਹੈ ਉਹਦੇ ਵਿੱਚੋਂ ਅਸੀਂ ਸਾਰੇ ਭਰਾ ਸਾਂਝੇ ਤੌਰ ਤੇ ਸਾਰਿਆਂ ਨੇ ਸਾਂਝੇ ਤੌਰ ਤੇ ਇੱਕ ਸਾਂਝੀ ਵਾਅਦਾ ਦਾ ਪ੍ਰਤੀਕ ਦਿੰਦੇ ਹੋਏ ਅੱਜ ਇੱਕ ਰੋਸ਼ਮਾਰਸ਼ ਕੱਢਿਆ ਸੀ ਬੜਾ ਸ਼ਾਂਤੀਪੂਰਵਕ ਔਰ ਮੈਂ ਤੁਹਾਡੇ ਸਾਰੇ ਦੇ ਮਾਧਿਅਮ ਤੋਂ ਪਾਕਿਸਤਾਨ ਨੂੰ ਚੇਤਾਵਨੀ ਦੇਣਾ ਚਾਹੁੰਦਾ ਕਿ ਇਹੋ ਜਿਹੀਆਂ ਕੌੜੀਆਂ ਹਰਕਤਾਂ ਤੋਂ ਬਾਝ ਆ ਜੇ ਕਿਉਂਕਿ ਜੜੇਓ ਸਾਡੇ 28 ਪਰਿਵਾਰ ਸ਼ਹੀਦ ਕੀਤੇ ਨੇ ਉਹਨਾਂ ਦੀ ਸ਼ਹਾਦਤ ਐਦਾ ਨਹੀਂ ਜਾਊਗੀ ਔਰ ਅਸੀਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਵੀ ਇੱਕ ਬੇਨਤੀ ਕਰਦੇ ਆ ਕਿ ਤੁਸੀਂ ਇਸ ਜੰਗੀਆਂ ਵੀ ਰਾਜਨੀਤੀ ਤੋਂ ਪਰ ਉੱਠ ਕੇ ਤੁਸੀਂ ਇਹਦਾ ਇੱਕ ਸੰਕੇਤ ਲਵੋ ਸਾਰਾ ਦੇਸ਼ ਤੁਹਾਡੇ ਨਾਲ ਹੈ ਔਰ ਆਣ ਵਾਲੇ ਸਮੇਂ 'ਚ ਵੀ ਜਿੱਥੇ-ਜਿੱਥੇ ਸਾਡੇ ਹਿੰਦੂ ਤੌਰ ਤੇ ਜਾ ਸਾਡੇ ਭਾਈਚਾਰੇ ਤੇ ਕੋਈ ਐਦਾ ਦਾ ਹਮਲਾ ਕਰਨ ਦੀ ਕੋਸ਼ਿਸ਼ ਕਰੇਗਾ ਅਸੀਂ ਸਾਰੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਕਜੁੱਟ ਹੋ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਉਹਦਾ ਮੂੰਹ ਤੋੜ ਜਵਾਬ ਦੇਵਾਂਗੇ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਅਮਰ ਬਕਰ ਜਿੰਦਾਬਾਦ ਹਾਂ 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 ਅੱਜ ਸਲੇਮ ਟਾਪਰੀ ਦੇ ਵਿੱਚ ਸਾਰੀਆਂ ਧਾਰਮਿਕ ਰਾਜਨੀਤਿਕ ਪਾਰਟੀਆਂ ਔਰ ਧਾਰਮਿਕ ਜਥੇਬੰਦੀਆਂ ਨੇ ਮਿਲ ਕੇ ਇੱਕ ਰੋਸ਼ਮejਾਰਾ ਕੀਤਾ ਜਿਹੜਾ ਕਿ ਅਸੀਂ ਦੇਖਿਆ ਪਿਛਲੇ ਦਿਨੀਂ ਕਸ਼ਮੀਰ ਦੇ ਵਿੱਚ ਨਿਹੱਥੇ ਹਿੰਦੂਆਂ ਦੇ ਉੱਤੇ ਗੋਲੀਆਂ ਮਾਰ ਕੇ ਉਹਨਾਂ ਨੂੰ ਸ਼ਹੀਦ ਕੀਤਾ ਉਹਦੀ ਵਿਰੋਧਤਾ ਦੇ ਵਿੱਚ ਜਿੱਥੇ ਸਾਰੇ ਦੇਸ਼ ਦੇ ਵਿੱਚ ਰੋਸ਼ਨੀ ਦੀ ਲਹਿਰ ਉਸੇ ਲਹਿਰ ਦੇ ਵਿੱਚ ਅੱਜ ਸਲੇਮ ਟਾਪਲੀ ਦੇ ਵਿੱਚ ਸਾਰੇ ਜਥੇਬੰਦੀਆਂ ਨੇ ਮਿਲ ਕੇ ਆਪਣੀਆਂ ਰਾਜਨੀਤਿਕ ਪਾਰਟੀਆਂ ਤੋਂ ਉੱਪਰ ਉੱਠ ਕੇ ਧਾਰਮਿਕ ਸੰਸਥਾਵਾਂ ਨੇ ਸਾਰੀਆਂ ਨੇ ਮਿਲ ਕੇ ਇਹ ਰੋਸ਼ਮਯਾਰਾ ਕੀਤਾ ਔਰ ਭਾਰਤੀਆਂ ਹੋਣ ਦੇ ਨਾਤੇ ਇੱਕਜੁੱਟਤਾ ਦਾ ਪ੍ਰਣਾਮ ਦਿੱਤਾ ਦਾ ਅਸੀਂ ਆਏ ਹੋਏ ਸਾਰੀਆਂ ਪਾਰਟੀਆਂ ਧਾਰਮਿਕ ਜਥੇਬੰਦੀਆਂ ਨੂੰ ਪ੍ਰਾਰਥਨਾ ਵੀ ਕਰਾਂਗੇ ਤੁਹਾਨੂੰ ਧੰਨਵਾਦ ਵੀ ਕਰਾਂਗੇ ਸਾਡੇ ਦੇਸ਼ ਤੇ ਜਿੱਦਾ ਵੀ ਆਪਦਾ ਆਈ ਆ ਅਸੀਂ ਸਾਰਿਆਂ ਨੇ ਇਕਜੁੱਟ ਹੋਏ ਆ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਇਕਜੁੱਟ ਹੋ ਕੇ ਇਹਨਾਂ ਵਿਰੋਧੀਆਂ ਦਾ ਪਾਕਿਸਤਾਨ ਦਾ ਮੂੰਹ ਤੋੜ ਜਵਾਬ ਦੇਵਾਂਗੇ ਸਾਡੀ ਜੇ ਜ਼ਰੂਰਤ ਪਈ ਭਾਰਤ ਸਰਕਾਰ ਸਾਨੂੰ ਭਰਤੀ ਕਰੇ ਅਸੀਂ ਤਿਆਰ ਆਂ ਬਾਰਡਰ ਤੇ ਜਾ ਕੇ ਲੜਨ ਦੇ ਲਈ ਵੀ ਅਸੀਂ ਹਰੇਕ ਤਰੀਕੇ ਜਿਹੜੀ ਸੈਂਟਰ ਸਰਕਾਰ ਉਹਦਾ ਸਮਰਥਨ ਕਰਦੇ ਆ ਜੈ ਸ਼੍ਰੀ ਰਾਮ